ਦੇ ਜਿਹੜਾ ਝੂਠ ਹੈ ਉਹਦੇ ਕੋਈ ਪੈਰ ਨਹੀਂ ਹੁੰਦੇ ਜੀ, ਅਲੱਗ-ਅਲੱਗ ਵਰਜਨ ਨੇ ਇਹਨਾਂ ਦੇ ਝੂਠ ਦੇ ਜੀ। ਤੇ ਮੇਰੇ ਹਿਸਾਬ ਦੇ ਨਾਲ ਇਹ ਸਾਰਾ ਕੁਝ ਚੈਟਸ ਵਾਲਾ ਇਸ਼ੂ ਹੈ, ਜੋ ਵੀ ਹੈ ਜੀ, ਇਹ ਸਭ ਕੁਝ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਸਾਥੀਆਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਹੈ, ਹੋਰ ਕੁਝ ਵੀ ਨਹੀਂ।
ਖਡੂਰ ਸਾਹਿਬ ਤੋਂ ਐਮਪੀ ਅੰਮ੍ਰਿਤਪਾਲ ਦੀਆਂ ਚੈਟਾਂ ਫਿਰ ਤੋਂ ਵਿਵਾਦਾਂ 'ਚ ਆ ਗਈਆਂ ਨੇ। ਦੱਸ ਦਈਏ ਕਿ ਫਰੀਦਕੋਟ 'ਚ ਸਮਾਜ ਸੇਵੀ ਗੁਰਪ੍ਰੀਤ ਸਿੰਘ ਹਰੀਨੌ ਦੇ ਕਤਲ ਦੀ ਜਾਂਚ ਕਰਦੇ ਹੋਏ ਪੰਜਾਬ ਪੁਲਿਸ ਨੂੰ ਤਰਨਤਾਰਨ ਦੇ ਖਡੂਰ ਸਾਹਿਬ ਤੋਂ ਸੰਸਦ ਮੈਂਬਰ ਅਤੇ ਖਾਲਿਸਤਾਨ ਸਮਰਥਕ ਅੰਮ੍ਰਿਤਪਾਲ ਸਿੰਘ ਵਿਰੁੱਧ ਜਾਣਕਾਰੀ ਮਿਲੀ ਹੈ। ਪੁਲਿਸ ਸੂਤਰਾਂ ਦੇ ਅਨੁਸਾਰ ਇਹ ਖੁਲਾਸਾ ਹੋਇਆ ਹੈ ਕਿ ਅੰਮ੍ਰਿਤਪਾਲ ਸਿੰਘ ਦਾ ਟਿੰਡਰ ਤੇ ਅੰਮ੍ਰਿਤ ਸੰਧੂ ਦੇ ਨਾਮ ਦੇ ਨਾਲ ਇੱਕ ਅਕਾਊਂਟ ਸੀ ਅਤੇ ਉਹ ਇਸ ਰਾਹੀਂ ਕੁੜੀਆਂ ਦੇ ਨਾਲ ਅਸ਼ਲੀਲ ਗੱਲਾਂ ਕਰਦਾ ਸੀ। ਜਾਂਚ ਦੌਰਾਨ ਪੁਲਿਸ ਨੂੰ ਕੁਝ ਚੈਟਾਂ ਵੀ ਮਿਲੀਆਂ। ਹਾਲਾਂਕਿ ਪੁਲਿਸ ਵੱਲੋਂ ਅਜੇ ਤੱਕ ਕੋਈ ਅਧਿਕਾਰਿਤ ਬਿਆਨ ਜਾਰੀ ਨਹੀਂ ਕੀਤਾ ਗਿਆ, ਪਰ ਕੁਝ ਚੈਟ ਸਾਹਮਣੇ ਆਈਆਂ ਨੇ ਜਿਨ੍ਹਾਂ ਬਾਰੇ ਦਾਅਵਾ ਕੀਤਾ ਜਾ ਰਿਹਾ ਹੈ ਕਿ ਇਹ ਅੰਮ੍ਰਿਤਪਾਲ ਦੀ ਪ੍ਰੋਫਾਈਲ ਹੈ ਤੇ ਇਸ ਤੇ ਅੰਮ੍ਰਿਤਪਾਲ ਦੀ ਪੁਰਾਣੀ ਫੋਟੋ ਵੀ ਪੋਸਟ ਕੀਤੀ ਗਈ ਹੈ। ਹਾਲਾਂਕਿ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਅਕਾਲੀ ਦਲ ਵਾਰਿਸ ਪੰਜਾਬ ਇਨ੍ਹਾਂ ਚੈਟਾਂ ਤੋਂ ਸਪਸ਼ਟ ਤੌਰ ਤੇ ਇਨਕਾਰ ਕਰ ਰਹੀ ਹੈ ਅਤੇ ਦੋਸ਼ ਲਗਾ ਰਹੀ ਹੈ ਕਿ ਸਰਕਾਰ ਤਰਨਤਾਰਨ ਉਪਚੋਣਾਂ ਤੋਂ ਪਹਿਲਾਂ ਅੰਮ੍ਰਿਤਪਾਲ ਦੇ ਨਾਮ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਪੰਜਾਬ ਪੁਲਿਸ ਨੇ ਦੋ ਮਹੀਨੇ ਪਹਿਲਾਂ ਫਰੀਦਕੋਟ ਦੇ ਵਿੱਚ ਸਮਾਜ ਸੇਵਕ ਗੁਰਪ੍ਰੀਤ ਸਿੰਘ ਹਰੀਨੌ ਦੇ ਕਤਲ ਮਾਮਲੇ ਦੇ ਵਿੱਚ ਡੇਟਿੰਗ ਐਪ ਟਿੰਡਰ ਤੋਂ ਇੱਕ ਅਕਾਊਂਟ ਦੇ ਬਾਰੇ ਜਾਣਕਾਰੀ ਮੰਗੀ ਸੀ। ਪੁਲਿਸ ਨੂੰ ਸ਼ੱਕ ਹੈ ਕਿ ਇਹ ਅਕਾਊਂਟ ਖਡੂਰ ਸਾਹਿਬ ਦੇ ਸੰਸਦ ਮੈਂਬਰ ਅਤੇ ਖਾਲਿਸਤਾਨ ਸਮਰਥਕ amritpal singh ਦੇ ਨਾਲ ਜੁੜਿਆ ਹੋਇਆ ਹੈ। ਹੁਣ ਟਿੰਡਰ ਨੇ ਇਸ ਅਕਾਊਂਟ ਦੇ ਨਾਲ ਜੁੜੀ ਜਾਣਕਾਰੀ ਪੰਜਾਬ ਪੁਲਿਸ ਦੇ ਨਾਲ ਸਾਂਝੀ ਕੀਤੀ ਹੈ। ਦੂਜੇ ਪਾਸੇ ਅੰਮ੍ਰਿਤਪਾਲ ਦੀ ਪਾਰਟੀ ਅਕਾਲੀ ਦਲ ਵਾਰਿਸ ਪੰਜਾਬ ਦੇ ਕਾਨੂੰਨੀ ਸਲਾਹਕਾਰ ਦਾ ਕਹਿਣਾ ਹੈ ਕਿ ਇਸ ਚੈਟ ਨੂੰ ਪੂਰਨ ਤੌਰ ਤੇ ਅਸੀਂ ਝੂਠਾ ਠਹਿਰਾਉਂਦੇ ਹਾਂ। ਉਹਨਾਂ ਕਿਹਾ ਕਿ ਇਹ ਜਾਣਕਾਰੀ ਵਿਰੋਧੀ ਫੈਲਾ ਰਹੇ ਨੇ। ਜਦੋਂ ਡੀਜੀਪੀ ਅਤੇ ਫਰੀਦਕੋਟ ਪੁਲਿਸ ਨੇ ਜਾਣਕਾਰੀ ਸਾਂਝੀ ਕੀਤੀ ਸੀ ਤਾਂ ਪਾਰਟੀ ਦੇ ਵੱਲੋਂ ਡੀਜੀਪੀ ਪੰਜਾਬ ਨੂੰ ਮਾਣਹਾਨੀ ਦਾ ਨੋਟਿਸ ਭੇਜਿਆ ਗਿਆ ਸੀ। ਅੱਜ ਤੱਕ ਡੀਜੀਪੀ ਨੇ ਬਾਰਾਂ ਜੂਨ ਨੂੰ ਭੇਜੇ ਇਸ ਨੋਟਿਸ ਦਾ ਕੋਈ ਜਵਾਬ ਨਹੀਂ ਦਿੱਤਾ। ਜੇਕਰ ਇਹ ਚੈਟ ਫਰਜ਼ੀ ਨਹੀਂ ਤਾਂ ਇਸ ਦੇ ਸਬੂਤ ਪਾਰਟੀ ਨੂੰ ਕਿਉਂ ਨਹੀਂ ਦਿੱਤੇ ਗਏ? ਮਾਣਹਾਨੀ ਦੇ ਨੋਟਿਸ ਦੇ ਵਿੱਚ ਇਹੀ ਮੰਗ ਕੀਤੀ ਗਈ ਸੀ। ਦਰਅਸਲ ਇਹ ਸਰਕਾਰ ਤਰਨਤਾਰਨ ਚੋਣਾਂ ਨੂੰ ਲੈ ਕੇ ਚਾਲਾਂ ਖੇਡ ਰਹੀ ਹੈ। ਇਹ ਕਹਿਣਾ ਹੈ ਅੰਮ੍ਰਿਤਪਾਲ ਦੇ ਵਕੀਲ ਇਮਾਨ ਖਹਿਰਾ ਦਾ।
ਦੇਖੋ, ਚੈਟਸ ਵਾਲਾ ਵੀ ਅਸੀਂ ਜੋ ਪੰਜਾਬ ਦੇ ਉੱਚ ਅਧਿਕਾਰੀ ਨੇ, ਪੰਜਾਬ ਪੁਲਿਸ ਦੇ ਡੀਜੀਪੀ ਨੇ, ਉਹਨਾਂ ਨੂੰ ਜੋ ਨੋਟਿਸ ਭੇਜ ਚੁੱਕੇ ਹਾਂ ਜੀ। ਉਹ ਦੇਖੋ, ਉਸ 'ਤੇ ਵੀ ਦੋ ਤਿੰਨ ਇਹਨਾਂ ਦੀਆਂ ਸਟੇਟਮੈਂਟਸ ਆਈਆਂ ਸੀ। ਪਹਿਲੀ ਵਿੱਚ ਤਾਂ ਦੇ ਸੀ ਜੀ, ਅਸੀਂ ਬਾਰਾਂ ਮਈ ਨੂੰ ਨੈਸ਼ਨਲ ਅਖਬਾਰਾਂ 'ਚ ਖਬਰਾਂ ਛਪੀਆਂ ਸੀ ਵੀ ਇਹ ਜੋ ਬਾਰਾਂ ਮਈ ਨੂੰ ਇਹ ਆਪਣਾ ਕਰਨ ਗਏ ਹੈ ਜੀ, ਕੋਈ ਚੈਟਾਂ ਨੇ ਤੇ ਇਹਨਾਂ ਨੇ ਟਿੰਡਰ ਤੋਂ ਜਾਣਕਾਰੀ ਮੰਗੀ ਹੈ। ਫਿਰ ਫਰੀਦਕੋਟ ਦੀ ਇੱਕ ਐਸ ਐਚ ਓ ਦੀ ਵੀਡੀਓ ਵਾਇਰਲ ਹੁੰਦੀ ਹੈ, ਨਿਊਜ਼ ਬਰੀਫਿੰਗ ਕਰ ਰਿਹਾ, ਜਿਸ 'ਚੋਂ ਆਉਂਦਾ ਵੀ ਨਹੀਂ ਜੀ, ਕੋਈ ਬਾਰਾਂ ਜੂਨ ਦੇ ਲਾਗੇ ਸਾਨੂੰ ਕਿਸੇ ਨੇ ਕੋਈ ਚੈਟਾਂ ਦਿੱਤੀਆਂ ਨੇ, ਦਸ ਬਾਰਾਂ ਜੂਨ ਦੋ ਹਜ਼ਾਰ ਪੱਚੀ ਦੇ ਲਾਗੇ, ਤੇ ਅਸੀਂ ਉਹਨਾਂ ਚੈਟਾਂ ਨੂੰ ਵੈਰੀਫਾਈ ਕਰਾਵਾਂਗੇ। ਤਾਂ ਦੇਖੋ, ਫੇਰ ਕਹਿੰਦੇ ਨੇ ਵੀ ਹਰੀਨੌ ਕਤਲ ਕੇਸ 'ਚ ਚੈਟਾਂ ਲੋੜੀਂਦੀਆਂ ਨੇ, ਹਾਲਾਂਕਿ ਚਲਾਨ ਦੇ ਵਿੱਚ ਟਿੰਡਰ ਐਪ ਦਾ ਕੋਈ ਜ਼ਿਕਰ ਵੀ ਹੈ ਨਹੀਂਗਾ ਹਰੀਨੌ ਕਤਲ ਕੇਸ ਦੇ ਵਿੱਚ। ਤਾਂ ਦੇਖਿਆ ਜਾਵੇ ਤਾਂ ਇਹਨਾਂ ਦੇ ਜਿਹੜਾ ਝੂਠ ਹੈ ਉਹਦੇ ਕੋਈ ਪੈਰ ਨਹੀਂ ਹੁੰਦੇ ਜੀ, ਅਲੱਗ-ਅਲੱਗ ਵਰਜਨ ਨੇ ਇਹਨਾਂ ਦੇ ਝੂਠ ਦੇ ਜੀ। ਤੇ ਮੇਰੇ ਹਿਸਾਬ ਦੇ ਨਾਲ ਇਹ ਸਾਰਾ ਕੁਝ ਚੈਟਸ ਵਾਲਾ ਇਸ਼ੂ ਹੈ, ਜੋ ਵੀ ਹੈ ਜੀ, ਇਹ ਸਭ ਕੁਝ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਸਾਥੀਆਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਹੈ, ਹੋਰ ਕੁਝ ਵੀ ਨਹੀਂ ਜੀ। ਦੇਖੋ, ਚੈਟਸ ਵਾਲਾ ਵੀ ਅਸੀਂ ਜੋ ਪੰਜਾਬ ਦੇ ਉੱਚ ਅਧਿਕਾਰੀ ਨੇ, ਪੰਜਾਬ ਪੁਲਿਸ ਦੇ ਡੀਜੀਪੀ ਨੇ, ਉਹਨਾਂ ਨੂੰ ਜੋ ਨੋਟਿਸ ਭੇਜ ਚੁੱਕੇ ਹਾਂ ਜੀ। ਉਹ ਦੇਖੋ, ਉਸ 'ਤੇ ਵੀ ਦੋ ਤਿੰਨ ਇਹਨਾਂ ਦੀਆਂ ਸਟੇਟਮੈਂਟਸ ਆਈਆਂ ਸੀ। ਪਹਿਲੀ ਵਿੱਚ ਤਾਂ ਦੇ ਸੀ ਜੀ, ਅਸੀਂ ਬਾਰਾਂ ਮਈ ਨੂੰ ਨੈਸ਼ਨਲ ਅਖਬਾਰਾਂ 'ਚ ਖਬਰਾਂ ਛਪੀਆਂ ਸੀ ਵੀ ਇਹ ਜੋ ਬਾਰਾਂ ਮਈ ਨੂੰ ਇਹ ਆਪਣਾ ਕਰਨ ਗਏ ਹੈ ਜੀ, ਕੋਈ ਚੈਟਾਂ ਨੇ, ਤੇ ਇਹਨਾਂ ਨੇ ਟਿੰਡਰ ਤੋਂ ਜਾਣਕਾਰੀ ਮੰਗੀ ਹੈ। ਫਿਰ ਫਰੀਦਕੋਟ ਦੀ ਇੱਕ ਐਸ ਐਚ ਓ ਦੀ ਵੀਡੀਓ ਵਾਇਰਲ ਹੁੰਦੀ ਹੈ, ਨਿਊਜ਼ ਬਰੀਫਿੰਗ ਕਰ ਰਿਹਾ, ਜਿਸ 'ਚੋਂ ਆਉਂਦਾ ਵੀ ਨਹੀਂ ਜੀ, ਕੋਈ ਬਾਰਾਂ ਜੂਨ ਦੇ ਲਾਗੇ ਸਾਨੂੰ ਕਿਸੇ ਨੇ ਕੋਈ ਚੈਟਾਂ ਦਿੱਤੀਆਂ ਨੇ, ਦਸ ਬਾਰਾਂ ਜੂਨ ਦੋ ਹਜ਼ਾਰ ਪੱਚੀ ਦੇ ਲਾਗੇ, ਤੇ ਅਸੀਂ ਉਹਨਾਂ ਚੈਟਾਂ ਨੂੰ ਵੈਰੀਫਾਈ ਕਰਾਵਾਂਗੇ। ਤਾਂ ਦੇਖੋ, ਫੇਰ ਕਹਿੰਦੇ ਨੇ ਵੀ ਹਰੀਨੌ ਕਤਲ ਕੇਸ 'ਚ ਚੈਟਾਂ ਲੋੜੀਂਦੀਆਂ ਨੇ, ਹਾਲਾਂਕਿ ਚਲਾਨ ਦੇ ਵਿੱਚ ਟਿੰਡਰ ਐਪ ਦਾ ਕੋਈ ਜ਼ਿਕਰ ਵੀ ਹੈ ਨਹੀਂਗਾ ਹਰੀਨੌ ਕਤਲ ਕੇਸ ਦੇ ਵਿੱਚ। ਤਾਂ ਦੇਖਿਆ ਜਾਵੇ ਤਾਂ ਇਹਨਾਂ ਦੇ ਜਿਹੜਾ ਝੂਠ ਹੈ ਉਹਦੇ ਕੋਈ ਪੈਰ ਨਹੀਂ ਹੁੰਦੇ ਜੀ, ਅਲੱਗ-ਅਲੱਗ ਵਰਜਨ ਨੇ ਇਹਨਾਂ ਦੇ ਝੂਠ ਦੇ ਜੀ। ਤੇ ਮੇਰੇ ਹਿਸਾਬ ਦੇ ਨਾਲ ਇਹ ਸਾਰਾ ਕੁਝ ਚੈਟਸ ਵਾਲਾ ਇਸ਼ੂ ਹੈ, ਜੋ ਵੀ ਹੈ ਜੀ, ਇਹ ਸਭ ਕੁਝ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਸਾਥੀਆਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਹੈ, ਹੋਰ ਕੁਝ ਵੀ ਨਹੀਂ ਜੀ। ਦੇਖੋ, ਚੈਟਸ ਵਾਲਾ ਵੀ ਅਸੀਂ ਜੋ ਪੰਜਾਬ ਦੇ ਉੱਚ ਅਧਿਕਾਰੀ ਨੇ, ਪੰਜਾਬ ਪੁਲਿਸ ਦੇ ਡੀਜੀਪੀ ਨੇ, ਉਹਨਾਂ ਨੂੰ ਜੋ ਨੋਟਿਸ ਭੇਜ ਚੁੱਕੇ ਹਾਂ ਜੀ। ਉਹ ਦੇਖੋ, ਉਸ 'ਤੇ ਵੀ ਦੋ ਤਿੰਨ ਇਹਨਾਂ ਦੀਆਂ ਸਟੇਟਮੈਂਟਸ ਆਈਆਂ ਸੀ। ਪਹਿਲੀ ਵਿੱਚ ਤਾਂ ਦੇ ਸੀ ਜੀ, ਅਸੀਂ ਬਾਰਾਂ ਮਈ ਨੂੰ ਨੈਸ਼ਨਲ ਅਖਬਾਰਾਂ 'ਚ ਖਬਰਾਂ ਛਪੀਆਂ ਸੀ ਵੀ ਇਹ ਜੋ ਬਾਰਾਂ ਮਈ ਨੂੰ ਇਹ ਆਪਣਾ ਕਰਨ ਗਏ ਹੈ ਜੀ, ਕੋਈ ਚੈਟਾਂ ਨੇ, ਤੇ ਇਹਨਾਂ ਨੇ ਟਿੰਡਰ ਤੋਂ ਜਾਣਕਾਰੀ ਮੰਗੀ ਹੈ। ਫਿਰ ਫਰੀਦਕੋਟ ਦੀ ਇੱਕ ਐਸ ਐਚ ਓ ਦੀ ਵੀਡੀਓ ਵਾਇਰਲ ਹੁੰਦੀ ਹੈ, ਨਿਊਜ਼ ਬਰੀਫਿੰਗ ਕਰ ਰਿਹਾ, ਜਿਸ 'ਚੋਂ ਆਉਂਦਾ ਵੀ ਨਹੀਂ ਜੀ, ਕੋਈ ਬਾਰਾਂ ਜੂਨ ਦੇ ਲਾਗੇ ਸਾਨੂੰ ਕਿਸੇ ਨੇ ਕੋਈ ਚੈਟਾਂ ਦਿੱਤੀਆਂ ਨੇ, ਦਸ ਬਾਰਾਂ ਜੂਨ ਦੋ ਹਜ਼ਾਰ ਪੱਚੀ ਦੇ ਲਾਗੇ, ਤੇ ਅਸੀਂ ਉਹਨਾਂ ਚੈਟਾਂ ਨੂੰ ਵੈਰੀਫਾਈ ਕਰਾਵਾਂਗੇ। ਤਾਂ ਦੇਖੋ, ਫੇਰ ਕਹਿੰਦੇ ਨੇ ਵੀ ਹਰੀਨੌ ਕਤਲ ਕੇਸ 'ਚ ਚੈਟਾਂ ਲੋੜੀਂਦੀਆਂ ਨੇ, ਹਾਲਾਂਕਿ ਚਲਾਨ ਦੇ ਵਿੱਚ ਟਿੰਡਰ ਐਪ ਦਾ ਕੋਈ ਜ਼ਿਕਰ ਵੀ ਹੈ ਨਹੀਂਗਾ ਹਰੀਨੌ ਕਤਲ ਕੇਸ ਦੇ ਵਿੱਚ। ਤਾਂ ਦੇਖਿਆ ਜਾਵੇ ਤਾਂ ਇਹਨਾਂ ਦੇ ਜਿਹੜਾ ਝੂਠ ਹੈ ਉਹਦੇ ਕੋਈ ਪੈਰ ਨਹੀਂ ਹੁੰਦੇ ਜੀ, ਅਲੱਗ-ਅਲੱਗ ਵਰਜਨ ਨੇ ਇਹਨਾਂ ਦੇ ਝੂਠ ਦੇ ਜੀ। ਤੇ ਮੇਰੇ ਹਿਸਾਬ ਦੇ ਨਾਲ ਇਹ ਸਾਰਾ ਕੁਝ ਚੈਟਸ ਵਾਲਾ ਇਸ਼ੂ ਹੈ, ਜੋ ਵੀ ਹੈ ਜੀ, ਇਹ ਸਭ ਕੁਝ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਸਾਥੀਆਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਹੈ, ਹੋਰ ਕੁਝ ਵੀ ਨਹੀਂ ਜੀ।